ਬਟਾਲਾ ਦੇ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਵਿੱਚ ਪਨਬਸ ਦੇ ਕੰਡਕਟਰ ਅਤੇ ਮਹਿਲਾ ਸਵਾਰੀ ਦਾ ਮਾਮੂਲੀ ਵਿਵਾਦ ਕੁਝ ਦੇਰ ਬਾਅਦ ਹੀ ਖੂਨੀ ਰੂਪ ਧਾਰਨ ਕਰ ਗਿਆ। ਦੱਸ ਦਈਏ, ਇਸ ਵੀਡੀਓ ਵਿੱਚ ਅ, ਜਿਹੜੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਾਹਮਣੇ ਆਇਆ ਹੈ ਕਿ ਮਹਿਲਾ ਸਵਾਰੀ ਵੱਲੋਂ ਆਪਣੇ ਰਿਸ਼ਤੇਦਾਰ ਅਤੇ ਜਾਣਕਾਰ ਫੋਨ ਕਰਕੇ ਬੁਲਾ ਲਏ ਗਏ ਸੀ ਤੇ ਜਿਸ ਤੋਂ ਬਾਅਦ ਮਹਿਲਾ ਸਵਾਰੀ ਵੱਲੋਂ ਬੁਲਾਏ ਲੋਕਾਂ ਵੱਲੋਂ ਬੱਸ ਦੇ ਕੰਡਕਟਰ ਨੂੰ ਮਾਰਕੁਟਾਈ ਕਰਕੇ ਲਹੂ ਲੁਹਾਨ ਕਰ ਦਿੱਤਾ ਗਿਆ ਤੇ ਨਜ਼ਰ ਆਇਆ ਸੀ ਕਿ ਉਕਤ ਮਹਿਲਾ ਵੀ ਹਸਪਤਾਲ ਵਿੱਚ ਦਾਖਲ ਹੋ ਗਈ ਹੈ ਤੇ ਕੰਡਕਟਰ ਵੱਲੋਂ ਆਪਣੇ ਅ, ਪਤੀ ਜਿਹੜੇ ਹੈ ਉਸ ਦੇ ਨਾਲ ਮਾਰਕੁਟਾਈ ਦੇ ਦੋਸ਼ ਜਿਹੜੇ ਨੇ ਉਹ ਲਗਾ ਰਹੀ ਹੈ, ਜਦਕਿ ਅ, ਦੂਜੇ ਪਾਸੇ ਰੋਡਵੇਜ਼ ਕਰਮਚਾਰੀਆਂ ਦੇ ਵੱਲੋਂ ਜਿਹੜਾ ਹੈ ਪੁਲਿਸ ਤੇ ਕਾਰਵਾਈ ਨਾ ਕਰਨ ਦੇ ਦੋਸ਼ ਲਗਾਉਂਦੇ ਹੋਏ ਬੱਸਾਂ ਵੀ ਜਾਮ ਕਰ ਦਿੱਤੀਆਂ ਗਈਆਂ ਨੇ। ਤੇ ਜਿੱਥੇ ਡਰਾਈਵਰ ਦਾ ਕਹਿਣਾ ਹੈ ਕਿ ਮਹਿਲਾ ਨੇ ਜਿਹੜਾ ਹੈ ਉਮਰਪੁਰਾ ਜਾਣਾ ਸੀ ਤੇ ਉਮਰਪੁਰਾ ਕੋਈ ਸਟਾਫ ਜਿਹੜਾ ਹੈ ਉਹ ਨਹੀਂ ਹੈ, ਜਿਸ ਕਾਰਨ ਉਸ ਨੂੰ ਬੱਸ ਤੇ ਨਾ ਬੈਠਣ ਦੇ ਲਈ ਕਿਹਾ ਗਿਆ ਤੇ ਉਸਨੇ ਰੋਲਾ ਪਾਣਾ ਸ਼ੁਰੂ ਕਰ ਦਿੱਤਾ ਤੇ ਆਪਣੇ ਰਿਸ਼ਤੇਦਾਰ ਬੁਲਾ ਲਏ। ਤੇ ਉੱਥੇ ਹੀ ਮਹਿਲਾ ਦਾ ਕਹਿਣਾ ਹੈ ਕਿ ਕੰਡਕਟਰ ਨੇ ਪਹਿਲਾਂ ਉਸ ਨੂੰ ਬਿਠਾ ਲਿਆ ਤੇ ਬਾਅਦ ਵਿੱਚ ਜਦੋਂ ਟਿਕਟ ਕੱਟਣ ਲੱਗਾ ਤਾਂ ਜਿਹੜਾ ਹੈ ਚੰਗਾ ਮੰਦਾ ਉਸ ਨੂੰ ਬੋਲਣਾ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਬੱਸ ਸਟੈਂਡ ਤੇ ਥੋੜੇ ਅੱਗੇ ਆ ਕੇ ਉਸ ਨੂੰ ਬੱਸ ਤੋਂ ਸੁੱਟ ਦਿੱਤਾ, ਜਿਸ ਤੇ ਪਿੱਛੇ ਆ ਕੇ ਉਸਦੇ ਪਤੀ ਨੇ ਕੰਡਕਟਰ ਦੇ ਨਾਲ ਗੱਲ ਕੀਤੀ ਤਾਂ ਉਸਨੇ ਵੀ ਉੱਥੇ ਜਿਹੜਾ ਹੈ ਉਸਦੇ ਹੱਥੀ ਜਿਹੜਾ ਹੈ ਪੈ ਗਿਆ, ਜਿਸ ਦੇ ਨਾਲ ਗੱਲਬਾਤ ਜਿਹੜੀ ਹੈ ਇੰਨੀ ਜ਼ਿਆਦਾ ਵੱਧ ਗਈ।
ਤੇ ਜਦੋਂ ਮੈਂ ਇਹਨੂੰ ਬਾਰ-ਬਾਰ ਪੁੱਛਿਆ ਸੀ ਕਿ ਮੈਂ ਉਮਰਪੁਰੇ ਵਾਲੀ ਬੱਸ ਆ, ਇਹਦੇ ਉੱਪਰ ਉਮਰਪੁਰੇ ਉਤਰਨਾ ਆ, ਮੈਂ ਚੜ੍ਹ ਜਾਂ? ਇਹਨੇ ਮੈਨੂੰ ਆਪ ਹੀ ਕਿਹਾ ਕਿ ਹਾਂ, ਤੁਸੀਂ ਚੜ੍ਹ ਜਾਓ, ਕੋਈ ਨਹੀਂ, ਮੈਂ ਉਤਾਰ ਦੂੰਗਾ। ਅਤੇ ਬਾਅਦ ਵਿੱਚ ਜਦੋਂ ਮੈਂ ਇਹਨੂੰ ਫੁਹਾਰਾ ਚੌਂਕ ਲਾਗੇ ਆਏ ਅਤੇ ਸਾਰਿਆਂ ਦੇ ਆਧਾਰ ਕਾਰਡ ਲੈ ਕੇ ਟਿਕਟ ਕੱਟ ਰਿਹਾ ਸੀ ਅਤੇ ਇਹਨੂੰ ਮੈਂ ਵੀ ਆਧਾਰ ਕਾਰਡ ਦਿੱਤਾ। ਇਹਨੇ ਮੈਨੂੰ ਨਾਲ ਹੀ ਕਹਿ ਤਾ, ਕਹਿੰਦਾ ਤੂੰ ਹੁਣ ਟਾਈਮ ਖਰਾਬ ਕਰਨ ਵਾਸਤੇ ਚੜ੍ਹ ਗਈ ਹੈ, ਚੱਲ ਉਤਰ ਇੱਥੇ ਹੀ, ਮੈਂ ਨਹੀਂ ਖੜ੍ਹਨਾ ਹੈਗਾ ਇੱਥੇ, ਕੋਈ ਸਟੋਪ ਨਹੀਂ ਹੈਗਾ ਉਮਰਪੁਰਾ। ਅਤੇ ਇਹਨੇ ਮੈਨੂੰ ਉਸੇ ਵੇਲੇ ਉਤਰਨ ਦੇ, ਮੈਂ ਕਿਹਾ ਕਿ ਮੇਰੇ ਕੋਲ ਤੁਸੀਂ ਟਿਕਟ ਲੈ ਲਓ, ਲੇਕਿਨ ਮੈਂ ਹੁਣ ਵਾਪਸ ਕਿੱਥੇ ਜਾਊਂਗੀ ਬੱਸ ਸਟੈਂਡ ਫੇਰ? ਅਤੇ ਆਂਦਾ ਮੈਨੂੰ ਨਹੀਂ ਪਤਾ, ਚੱਲ ਉਤਰ। ਅਤੇ ਇਹਨੇ ਬੱਸ ਰੋਕੀ ਵੀ ਨਹੀਂ, ਚਲਦੀ ਚਲਦੀ ਬੱਸ ਤੋਂ ਹੀ ਮੈਨੂੰ ਥੱਲੇ ਸੁੱਟਤਾ, ਧੱਕਾ ਦੇ ਦਿੱਤਾ। ਉੱਧਰੋਂ ਮੇਰੇ ਪਿੱਛੇ ਹਸਬੈਂਡ ਹੀ ਆ ਰਹੇ ਸੀ ਬੱਸ ਸਟੈਂਡ ਤੋਂ ਹੀ, ਉਹ ਵੀ ਤੁਰ ਕੇ ਆ ਰਹੇ ਸੀ ਅਤੇ ਉਹਨਾਂ ਨੇ ਮੁੜ ਕੇ ਇਹਨੂੰ ਪੁੱਛਿਆ ਵੀ ਕੀ ਗੱਲ, ਸੁੱਟਣ ਕਿਉਂ ਡਿਆ ਵਾ, ਇੱਦਾਂ ਕਿਉਂ ਬੋਲਣ ਡਿਆ? ਅਤੇ ਉਹ ਅੱਗੋਂ ਇਹਨਾਂ ਦੇ ਵੀ ਹੱਥੀਂ ਪੈ ਗਿਆ। ਪਹਿਲਾਂ ਉਂਗਲ 'ਤੇ ਦੰਦੀ ਵੱਢ ਦਿੱਤੀ ਇਹਨਾਂ ਦੇ ਅਤੇ ਮੁੜ ਕੇ ਇਹਨਾਂ ਦੀ ਪੱਗ ਲਾਹ ਤੀ। ਅਤੇ ਫਿਰ ਉੱਥੇ ਕੁਝ ਨਿਹੰਗ ਬੈਠੇ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਪੱਗ ਕਿਉਂ ਥੱਲੇ ਸੁੱਟੀ ਆ? ਅਤੇ ਉਹਨਾਂ ਨੇ ਫਿਰ ਇਹਨੂੰ, ਜਿਹੜਾ ਕੰਡਕਟਰ ਸੀ, ਉਹਨੂੰ ਕੁੱਟਣ ਪਏ ਉਹ ਸਾਰੇ। ਸਾਨੂੰ ਨਹੀਂ ਪਤਾ ਉਹ ਕੌਣ ਸੀ ਕੌਣ ਨਹੀਂ। ਅਤੇ ਬਾਅਦ 'ਚ ਮੇਰੇ ਹਸਬੈਂਡ ਨੂੰ ਇਹਨਾਂ ਨੇ ਬਹੁਤ ਮਾਰਿਆ, ਮੈਨੂੰ ਵੀ ਇਹਨਾਂ ਨੇ ਧੱਕਾ ਦਿੱਤਾ ਬਾਰ ਬਾਰ, ਬਾਰੀ ਬੜੀ ਜ਼ੋਰ ਦੀ ਮਾਰੀ ਉਹਨੇ ਕੰਡਕਟਰ ਨੇ ਮੇਰੇ।
ਤੇ ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਮੇਰੀ ਬਾਂਹ 'ਤੇ ਅਤੇ ਇੱਕ ਮੇਰੇ ਇੱਥੇ ਗੋਡੇ 'ਤੇ ਲੱਗੀ ਹੋਈ ਆ ਅਤੇ ਇੱਕ ਸਿਰ 'ਤੇ ਬਹੁਤ ਲੱਗੀ ਆ।
ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੇ?
ਮੈਂ ਇਹੀ ਇਨਸਾਫ ਚਾਹੁੰਦੀ ਹਾਂ ਕਿ ਜੇ ਬੱਸ ਆ, ਸਟੋਪੇਜ ਹੈਗੇ ਆ, ਤਾਂ ਇਹਨਾਂ ਨੂੰ ਉਤਾਰ ਕੇ ਹੀ ਜਾਣਾ ਚਾਹੀਦਾ ਵਾ ਅਤੇ ਜਾਂ ਤਾਂ ਪਹਿਲਾਂ ਚੜ੍ਹਾਉਣ ਹੀ ਨਾ, ਅਤੇ ਜੇ ਤੁਸੀਂ ਚੜ੍ਹਾਇਆ ਹੀ ਆ ਉਮਰਪੁਰੇ ਵੀ ਤਾਂ ਬੱਸ ਖਲੋ ਹੀ ਸਕਦੀ, ਜੇ ਫੁਹਾਰਾ ਚੌਂਕ 'ਚ ਖਿਲਾਰੀ ਇਹਨੇ।
ਇਹ ਮੁੱਦਾ ਜਿਹੜਾ ਸਿਰਫ ਆਧਾਰ ਕਾਰਡ ਨੂੰ ਲੈ ਕੇ ਚੱਲਿਆ ਵਾ?
ਹਾਂਜੀ, ਆਧਾਰ ਕਾਰਡ ਨੂੰ ਲੈ ਕੇ ਹੀ ਚੱਲਿਆ ਆ ਇਹ।
ਕੀ ਕਹਿੰਦੇ, ਆਧਾਰ ਕਾਰਡ ਨਹੀਂ ਚੱਲਣਾ?
ਨਹੀਂ ਚੱਲਣਾ ਤੇਰਾ ਆਧਾਰ ਕਾਰਡ, ਜੇ ਆਪਾਂ ਉਤਾਰਨਾ ਤਾਂ ਅਸੀਂ ਇੱਥੇ ਤੈਨੂੰ ਨਹੀਂ ਉਤਾਰਨਾ ਉਮਰਪੁਰੇ।
ਤੇ ਜੇ ਤੁਸੀਂ ਪੈਸੇ ਦਿੰਦੇ ਸੀ, ਟਿਕਟ ਦਿੰਦੇ ਸੀ ਇਹਨਾਂ ਨੂੰ ਤੇ?
ਮੈਂ ਇਹਨਾਂ ਨੂੰ ਇਹ ਵੀ ਕਿਹਾ ਸੀ ਸਰ ਕਿ ਤੁਸੀਂ ਡਬਲ ਟਿਕਟ ਲੈ ਲਓ, ਤੇ ਕਹਿੰਦੇ ਸੀ ਕਿ ਤਾਂ ਚੱਲ ਚੱਲ ਤੂੰ ਉਤਰਦੀ ਹੋ। ਬਹੁਤ ਰਫ ਬੋਲਿਆ ਤੇ ਇਹਨੇ ਧੱਕਾ ਦੇ ਕੇ ਪਹਿਲਾਂ ਮੇਰੇ ਸਿਰ 'ਤੇ ਬਾਰੀ ਮਾਰੀ ਹੋਈ ਆ ਤੇ ਬਾਅਦ ਵਿੱਚ ਇਹਨੇ ਮੈਨੂੰ ਥੱਲੇ ਧੱਕਾ ਦਿੱਤਾ ਆ, ਤੇ ਉਦੋਂ ਮੇਰੇ ਗੋਡੇ 'ਤੇ ਥੱਲੇ ਸੜਕ ਦੇ ਨਾਲ ਮੇਰੇ ਗੋਡੇ 'ਤੇ ਸੱਟ ਲੱਗ ਗਈ ਹੋਈ ਆ। ਵੀ ਮੈਂ ਆਵਾਜ਼ਾਂ ਮਾਰੀਆਂ ਕਿ ਦੱਸੋ ਮੈਂ ਪੁੱਛ ਕੇ ਚੜ੍ਹੀ ਆ ਕਿ ਨਹੀਂ, ਤਾਂ ਸਾਰਿਆਂ ਨੇ ਕਿਹਾ ਕਿ ਹਾਂ, ਤੈਨੂੰ ਕੁੜੀ ਪੁੱਛ ਕੇ ਚੜ੍ਹੀ ਹੈ, ਪੁੱਛ ਕੇ ਚੜ੍ਹੀ ਹੈ।
ਤੇ ਉਹਨੇ ਕੋਈ ਸੁਣਵਾਈ ਨਹੀਂ ਕੀਤੀ ਕੰਡਕਟਰ ਨੇ?
ਨਹੀਂ, ਕੰਡਕਟਰ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹ ਅੱਗੋਂ ਬਹੁਤ ਗੰਦਾ ਬੰਦਾ ਸੀ, ਉਹਨੇ ਬਹੁਤ ਮਾਰਿਆ ਅੱਗੋਂ ਸਾਨੂੰ ਸ- ਦੋਨਾਂ ਨੂੰ।
ਠੀਕ ਹੈ ਜੀ।
ਪਤਾ ਨਹੀਂ ਵੀ ਉਹਨਾਂ ਨੇ ਸਾਜ਼ਿਸ਼ ਸਾਜੀ ਜਾਂ ਪਹਿਲਾਂ ਬੰਦੇ ਸੱਦੇ ਜਾਂ ਕਿਸ ਤਰ੍ਹਾਂ ਵਾ, ਸੱਤ ਅੱਠ ਜਣੇ ਹੈਗੇ ਸੀਗੇ, ਉਹਨਾਂ ਨੇ ਮੈਨੂੰ ਨਾਲੇ ਕੁੱਟਿਆ ਤੇ ਨਾਲੇ ਮੇਰੀ ਪੱਗ ਲਾਹੀ ਹੈ।
ਕਾਰਨ ਕੀ ਸੀ, ਕਿਉਂ ਮਤਲਬ ਇੰਨੀ ਖੂਨੀ ਝੜਪ ਇੱਕ ਕਿਸਮ ਦੀ ਹੋ ਗਈ?
ਸਰ, ਕਾਰਨ ਕੁਛ ਨਹੀਂ, ਉਹਨਾਂ ਦੇ ਕੋਲ ਆਧਾਰ ਕਾਰਡ ਹੀਗਾ, ਜੋ ਕਿ ਸਾਡਾ ਨਾ ਅੱਡਾ ਬੰਦ ਦੇ ਕਾਰਨ ਅਸੀਂ ਸਵਾਰੀ ਨਹੀਂ ਲਾ ਸਕਦੇ, ਨਾ ਹੀ ਬਿਨਾਂ ਅੱਡੇ ਤੋਂ ਲਾ ਸਕਦੇ, ਨਾ ਬਿਨਾਂ ਅੱਡੇ ਤੇ ਅਸੀਂ ਚੜਾਈ ਸਕਦੇ ਹਾਂ ਜੀ।
ਤੇ ਮਹਿਲਾ ਦੇ ਨਾਲ ਜਿਹੜੀ ਇੱਕ ਮੁੰਡਾ ਹੋਰ ਸੀ ਜਿਹੜਾ ਜਿਹੜਾ ਹੱਥੋਂ ਪਾਈ ਹੋ ਰਿਹਾ, ਉਹ ਕੌਣ ਸੀ?
ਉਹਨਾਂ ਉਹਨਾਂ ਸਰ ਫੋਨ ਕਰਕੇ ਸੱਦੇ ਸੀ।
ਵਿੱਚ ਨਹੀਂ ਸੀ ਬੱਸ ਦੇ ਵਿੱਚ?
ਨਹੀਂ ਜੀ। ਜਾਂ ਫੁਹਾਰਾ ਚੌਂਕ 'ਚ ਉਹਨਾਂ ਦੇ ਆਪਣੇ ਖਲੋਤੇ ਜਾਂ ਪਹਿਲਾਂ ਸੱਦੇ ਆ, ਕਿਸ ਤਰ੍ਹਾਂ ਇਸ ਗੱਲ ਦਾ ਮੈਨੂੰ ਨਹੀਂ ਪਤਾ।
ਫੋਨ ਕਰਕੇ
ਤਿੰਨ ਚਾਰ ਜਣੇ ਪਹਿਲਾਂ ਆਏ ਆ, ਪੰਜ ਚਾਰ ਜਣੇ ਬਾਅਦ ਚ ਆਏ ਆ, ਦੋ ਤਿੰਨ ਨਿਹੰਗ ਵੀ ਉਹਨਾਂ ਨਾਲ ਸੱਦੇ ਆ, ਤੇ ਇਸ ਚੀਜ਼ ਦਾ ਮੈਨੂੰ ਨਹੀਂ ਪਤਾ ਪਹਿਲਾਂ ਸੱਦੇ ਆ ਜਾਂ ਕਿੱਦਾਂ ਵਾ।
ਕੀ ਕਾਰਵਾਈ ਚਾਹੁੰਦੇ ਤੁਸੀਂ?
ਕਾਰਵਾਈ ਸਰ ਬਣਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ। ਮੇਰਾ ਇੱਕ ਮਸ਼ੀਨ ਬਕਸਾ ਵੀ ਜਿਹੜਾ ਵਾ, ਮੁੰਡਾ ਸਰਦਾਰ ਲਾਲ ਜੀ ਪੱਗ ਬੱਧੀ ਉਹਨੇ, ਉਹਦੇ ਕੋਲ ਆ ਜੀ।
ਸਰ, ਆਧਾਰ ਕਾਰਡ ਨੂੰ ਲੈ ਕੇ ਕੀ ਮੁੱਦਾ ਚੱਲਿਆ ਮੇਨ?
ਆਧਾਰ ਕਾਰਡ ਜੋ ਦਵਿੰਦਰ ਸਿੰਘ ਉਹਦਾ ਨਾਂ ਜੇ, ਬੈਂਕ 'ਚ ਲੱਗਾ ਮੁੰਡਾ ਉਹ ਇੰਸ਼ੋ- ਉਹ ਮੈਨੂੰ ਆਂਦਾ ਸੀ ਮੁਲਾਜ਼ਮ, ਮੈਂ ਤਾਂ ਮੁਲਾਜ਼ਮ ਸਮਝ ਕੇ ਤੇ ਮੈਨੂੰ ਉਹਨੇ ਮਸ਼ੀਨ ਬਕਸਾ ਵੀ ਮੇਰੇ ਕੋਲ ਉਹਨੇ ਫੜ ਲਿਆ, ਆਧਾਰ ਕਾਰਡ ਵੀ ਮੇਰੇ ਕੋਲ ਉਹਨੇ ਲਿਆ, ਤੇ ਸਰ ਮੁੜ ਕੇ ਆਧਾਰ ਕਾਰਡ ਦਾ ਦੇਗਾ, ਮਸ਼ੀਨ ਬਕਸਾ ਨਹੀਂ ਮੇਰਾ ਉਹ ਦੇ ਕੇ ਗਿਆ।
ਉਹ ਉਹ ਮੁਲਾਜ਼ਮ ਕਹਿੰਦਾ ਸੀ ਉਸ ਵੇਲੇ ਠੀਕ।
ਕੈਸ਼ ਬੈਗ, ਕੈਸ਼ ਬੈਗ ਮੇਰਾ ਉਹਦੇ ਕੋਲ ਆ, ਮਸ਼ੀਨ ਉਹਦੇ ਕੋਲ ਆ, ਟਿਕਟਾਂ ਕੱਟਣ ਵਾਲੀ ਮੇਰੀ।
ਕੈਸ਼ ਵੀ ਉਹਦੇ ਕੋਲ?
ਹਾਂਜੀ, ਉਹਦੇ ਕੋਲ ਆ ਜੀ।
ਕੈਸ਼ ਬਕਸੇ ਦੇ ਵਿੱਚ ਹੀ ਸਾਰਾ ਕੁਝ ਹੈ ਜੀ।
ਹਾਂਜੀ, ਸਮਾਨ ਉਹਦੇ ਕੋਲ ਆ ਜੀ।
ਬਕਸਾ ਕੈਸ਼।
ਆਪਣੇ ਨੂੰ ਦੱਸਾਂ ਵੀ ਸਾਡੇ ਬੱਸ ਜਲੰਧਰ ਤੋਂ ਚੱਲੀ ਸੀ ਇੱਥੋਂ, ਤੇ ਬੀਬੀ ਭੈਣ ਸਾਡੀ ਇੱਥੋਂ ਸਵਾਰੀਆਂ ਲੈ ਕੇ ਉਹ ਬਹਿ ਗਈ ਬਾਹਰੋਂ, ਤੇ ਜਦੋਂ ਸਾਡੇ ਕੰਡਕਟਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਜਾਣਾ, ਉਹਨਾਂ ਨੇ ਕਿਹਾ ਅਸੀਂ ਉਮਰਪੁਰੇ ਜਾਣਾ। ਇਹਨੇ ਕਿਹਾ ਭੈਣ ਜੀ, ਆਪਾਂ ਉਮਰਪੁਰੇ ਦੀ ਸਵਾਰੀ ਨਹੀਂ ਭਾਲਦੇ ਕਿਉਂਕਿ ਲੋਕਲ ਆ। ਤੇ ਉਹ ਗਾੜੀਆਂ ਬੀਬੀ ਸਾਡੀ ਇਹਨਾਂ ਨੇ ਮਿਸਬਿਹੇਵ ਕਰਨ ਡਿਆ ਵੀ ਮੈਂ ਤੇਰੀ ਪੱਗ ਲੁਹਾ ਦੂੰਗੀ, ਮੈਂ ਤੇਰੇ ਛਿੱਤਰ ਮਾਰੂੰਗੀ, ਉਹ ਕਰੂੰਗੀ। ਤੇ ਲਾਗੋਂ ਸਵਾਰੀਆਂ ਨੇ ਵੀ ਸਗੋਂ ਕਿਹਾ ਵੀ ਬੀਬੀ ਤੂੰ ਗਲਤ ਆ, ਇਸ ਤਰ੍ਹਾਂ ਨਹੀਂ ਸਾਨੂੰ ਬੋਲਣਾ ਚਾਹੀਦਾ। ਉਹਦੇ ਪਤਾ ਸਾਨੂੰ ਨਹੀਂ ਪਤਾ ਇਹਨਾਂ ਦੀ ਕੋਈ ਗਿਣੀ ਮਿੱਥੀ ਸਾਜ਼ਿਸ਼ ਆ ਕੀ ਆ। ਉਹਨਾਂ ਨੇ ਚੌਂਕ ਤੋਂ ਪਹਿਲਾਂ ਹੀ ਅੱਠ ਦਸ ਬੰਦੇ ਸੱਦ ਕੇ ਅੱਠ ਦਸ ਬੰਦੇ ਸੱਦ ਕੇ ਤੇ ਸਾਡੇ ਕੰਡਕਟਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਮਾਰਿਆ। ਤੇ ਜੇ ਉੱਤੇ ਸਵਾਰੀਆਂ ਤੇ ਆਮ ਪਬਲਿਕ ਇਹ ਮੁੰਡੇ ਨੂੰ ਨਾ ਛਡਾਵੇ, ਹੋ ਸਕਦਾ ਵੀ ਪਤਾ ਨਹੀਂ ਇਹਦਾ ਕਿੰਨਾ ਨੁਕਸਾਨ ਹੁੰਦਾ। ਤੇ ਅਸੀਂ ਤੇ ਇਹੋ ਬੇਨਤੀ, ਮੁੜ ਕੇ ਆਪਾਂ ਚੌਂਕੀ 'ਚ ਗਏ ਆ, ਤੇ ਚੌਂਕੀ ਵੇਖੋ ਜੋ ਸਾਹਮਣੇ, ਮਾਰਿਓ ਕੈਮਰਾ ਮੇਰੇ ਵੀਰ। ਸਾਨੂੰ ਇੱਕ ਘੰਟਾ ਉਹਨਾਂ ਨੇ ਉਦੋਂ ਦਾ ਉੱਥੇ ਭਾਲਿਆ। ਉਹ ਭਾਲ ਤੇ ਵਾਦਾ ਸਾਨੂੰ ਤੁਸੀਂ ਉੱਥੇ ਚਲ ਜਾਓ, ਫੈਸਲਾ ਕਰ ਦੋ, ਇਹ ਬੜਾ ਵਾ। ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹਦੇ ਬਾਅਦ ਫਿਰ ਅਸੀਂ ਥੱਲੇ ਆ ਗਏ, ਸਾਨੂੰ ਪਤਾ ਨਹੀਂ ਕਿਹੜੇ ਥਾਣੇ ਕਹੀ- ਕਹਿੰਦੇ ਆ ਜਾਓ।
ਹੁਣ ਅ, ਬੱਸਾਂ ਜਾਮ ਕੀਤੀਆਂ, ਠ- ਬੱਸ ਸਟੈਂਡ ਜਾਮ ਕੀਤਾ, ਤੁਸੀਂ ਹੜਤਾਲ ਕੀਤੀ ਇਸ ਵਿਰੋਧ ਦੇ ਵਿੱਚ ਤੁਸੀਂ।
ਹੜਤਾਲ ਕੀਤੀ ਜੀ, ਅਸੀਂ ਮਜਬੂਰ ਹੋ ਕੇ, ਜਦੋਂ ਸਾਡੀ ਕਿਸੇ ਨੇ ਪੁਲਿਸ ਨੇ ਵੀ ਨਹੀਂ ਸੁਣੀ ਤੇ ਨਾ ਕੋਈ ਅੱਗੋਂ ਪਿੱਛੋਂ। ਹੁਣ ਸਾਨੂੰ ਸਾਡੇ ਜੀਐਮ ਸਾਹਿਬ ਆਏ ਸੀ, ਉਹਨਾਂ ਨੂੰ ਸਿਟੀ ਥਾਣੇ ਬੁਲਾਇਆ। ਉਹਦੇ ਬਦਲੇ ਜੀਐਮ ਸਾਹਿਬ ਕਹਿ ਕੇ ਗਏ ਆ ਵੀ ਤੁਸੀਂ ਰਸਤਾ ਹਾਂਜੀ, ਬ- ਚੌਂਕੀ ਸਵੇਰ ਦੀ ਖੁੱਲੀ ਆ।
ਚੌਂਕੀ ਨੂੰ ਲੋਕ ਲੱਗਾ ਜੀ?
ਇਹੋ ਸਾਨੂੰ ਜ਼ਿਆਦਾ ਦੁੱਖ ਆਉਣ ਡਿਆ। ਸਾਨੂੰ ਉੱਥੇ ਭਾਲਿਆ ਛੱਡਿਆ, ਘੰਟਾ ਹਰਾਸਮੈਂਟ ਕਰਦੇ ਰਹੇ ਆ। ਉਹਦੇ ਬਾਅਦ ਹੁਣ ਸਾਨੂੰ ਪਤਾ ਨਹੀਂ ਸਿਟੀ ਥਾਣੇ ਜੀਐਮ ਸਾਹਿਬ ਆਏ ਆ, ਉਧਰ ਨੂੰ ਲੈ ਗਏ ਆ। ਇਹ ਰਲੀ ਮਿਲੀ ਪੁਲਿਸ ਦੀ ਤੇ ਇਹਨਾਂ ਦੀ ਜਿਹੜੀ ਪਾਰਟੀ ਆ, ਰਲੀ ਮਿਲੀ ਸਾਜ਼ਿਸ਼ ਆ। ਸਾਡੇ ਨਾਲ ਜੇ ਧੱਕਾ ਆ ਤੇ ਇਹਦੋਂ ਗਾੜੀ ਆਪਾਂ ਕੋਈ ਜ਼ਬਰਦਸਤ ਸਟੈਂਡ ਲਵਾਂਗੇ।
ਪ੍ਰਧਾਨ ਜੀ, ਅਗਰ ਪ੍ਰਧਾਨ ਜੀ, ਗੱਲ ਅਸੀਂ ਕਰੀਏ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸਾਜ਼ਿਸ਼, ਇੱਥੋਂ ਮੇਰੇ ਖਿਆਲ ਸੌ ਕੁ ਮੀਟਰ ਹੋਣਾ ਚੌਂਕ ਤੇ ਉੱਥੇ ਲੋਕ ਜਿਹੜੇ ਨੇ ਸੱਤ ਅੱਠ ਮੌਜੂਦ ਆਉਂਦੇ ਨੇ, ਇੱਕ ਨਿਹੰਗ ਵੀ ਆਉਂਦਾ ਜਿਹਨੇ ਬਰਛਾ ਮਾਰਨ ਦੀ ਕੋਸ਼ਿਸ਼ ਵੀ ਕੀਤੀ ਹੈ ਕੰਡਕਟਰ ਨੂੰ।
ਹਾਂਜੀ ਹਾਂਜੀ
ਫਿਰ ਇਹ ਪ੍ਰੂਵ ਹੁੰਦਾ ਕਿ ਸਾਜ਼ਿਸ਼ ਹੀ ਹੋ ਸਕਦੀ, ਕਿਉਂਕਿ ਐਡੀ ਛੇਤੀ ਇੰਨੇ ਬੰਦੇ ਇਕੱਠੇ ਨਹੀਂ ਹੋ ਸਕਦੇ।
ਆਪਾਂ ਤੇ ਉਹੋ ਹੀ ਜੀ ਬੇਨਤੀ ਕਰਦੇ ਆ, ਇੱਕ ਮਿੰਟ ਲੱਗਦਾ ਸਾਨੂੰ ਚੌਂਕ 'ਚ ਜਾਣ ਨੂੰ, ਤੇ ਚੌਂਕ ਤੇ ਜਾਣ ਤੋਂ ਪਹਿਲਾਂ ਪੰਜ ਛੇ ਬੰਦੇ, ਉਹ ਬੀਬੀ ਕਹਿਣ ਡਈ ਇਹਨੂੰ ਵੀ ਮੈਂ ਤੇਰੀ ਪੱਗ ਲਵਾ ਲਈ, ਮੈਂ ਤੈਨੂੰ ਥੱਪੜੇ ਪਵਾਉਂਗੀ, ਤੇ ਉਹ ਤੋਂ ਬਹਿੰਦੇ ਜਾਂਦਿਆਂ ਨੂੰ ਛੇ ਸੱਤ ਜਣੇ ਉਹਦੀ ਪ- ਪੱਗ ਵੀ ਲਾ ਦਿੰਦੇ ਆ। ਪੱਗ ਦੀ ਏਡੀ ਮਹਾਨਤਾ ਹੁੰਦੀ ਆ। ਪੱਗ ਲਾਈ, ਸੁੰਨ ਮਾਰੇ ਤੇ ਇੱਕ ਨਿਹੰਗ ਸਿੰਘ ਵੀ ਉੱਥੇ ਆਣ ਕੇ ਉਹਨੇ ਬਰਛਾ ਮਾਰਿਆ।
ਮੈਂ ਜੀ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ, ਮੈਂ ਪਰਮਜੀਤ ਸਿੰਘ ਘੁਆੜ, ਪੰਜਾਬ ਰੋਡਵੇਜ਼ ਪਨਬੱਸ ਬਟਾਲਾ ਡਿਪੂ ਤੋਂ ਪ੍ਰਧਾਨ ਹਾਂ। ਸਾਡੇ ਨਾਲ ਕੁਛ ਇੱਕ ਘੰਟਾ ਡੇਢ ਪਹਿਲਾਂ ਕੋਈ ਬੱਸ ਆਪਣੀ ਇੱਥੋਂ ਤੁਰੀ ਆ ਜਲੰਧਰ ਵਾਸਤੇ, ਜਿਹਦੇ ਵਿੱਚ ਕੋਈ ਜਨਾਨੀ ਸਵਾਰੀ ਸਫ਼ਰ ਕਰ ਰਹੀ ਸੀ। ਉਹਦੇ ਨਾਲ ਕੁਛ ਹੀ ਦੋ ਚਾਰ, ਮੇਰਾ ਖਿਆਲ ਉਹ ਉਹਦੇ ਘਰ ਦੇ ਬੰਦੇ ਜਾਂ ਕੌਣ ਹੀ ਨਾਲ ਮੁੰਡੇ, ਉਹ ਕੋਈ ਕੰਡਕਟਰ ਦੇ ਨਾਲ ਤਾਂ ਠਾ ਕੋਈ ਝਗੜਾ ਹੋਇਆ ਮਾੜਾ ਮੋਟਾ ਹੀ, ਕੋਈ ਗੱਲਬਾਤ ਕੋਈ ਉਤਰ ਜਾਣ ਤੋਂ ਉਹ ਬੰਦੇ ਜਿਹੜੇ ਕੰਡਕਟਰ ਸਾਡੇ ਤੇ ਗਲ ਪੈ ਗਏ ਆ। ਉਹਨਾਂ ਨੇ ਕੰਡਕਟਰ ਦੀ ਪੱਗ ਲਾਤੀ, ਉਹਨੂੰ ਸੱਟਾਂ ਲਾਈਆਂ ਕਾਫੀ। ਤਾਂ ਹੁਣ ਜਿਹੜਾ ਵਾ ਉਹ ਅਸੀਂ ਪ੍ਰਸ਼ਾਸਨ ਨੂੰ ਆਣ ਕੇ ਬੇਨਤੀ ਕੀਤੀ ਵੀ ਉਹਨਾਂ ਤੇ ਕਾਰਵਾਈ ਜਿਹੜੀ ਕਰੋ, ਉਹਨਾਂ ਤੇ ਕਰੋ, ਤੇ ਪ੍ਰਸ਼ਾਸਨ ਪਤਾ ਨਹੀਂ ਇੱਥੋਂ ਗਾਂਹ ਪਿਛਾਂਹ ਹੋ ਗਏ ਜਾਂ ਕਿੱਧਰ ਨੱਠ ਗਏ ਆ ਜਾਂ ਉਹਨਾਂ ਕੋਲ ਕੋਈ ਲੈਣ ਦੇਣ ਕਰ ਲਿਆ। ਜ਼ਿਆਦਾ ਕਰਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੇਕਰ ਇਹਨੂੰ ਅੱਜ ਇਹਦੇ ਤੇ ਕਾਰਵਾਈ ਨਾ ਹੋਈ, ਇਹਨਾਂ ਤੇ ਪਰਚਾ ਦਰਜ ਨਾ ਹੋਇਆ, ਤੇ ਅਸੀਂ ਜਿਹੜਾ ਉਹ ਐਕਸ਼ਨ ਲਵਾਂਗੇ ਬਿਲਕੁਲ। ਸਾਨੂੰ ਜਾਂ ਬੱਸ ਅੱਡਾ ਬੰਦ ਕਰਨਾ ਪਏ ਜਾਂ ਪੰਜਾਬ ਦੇ ਸਾਰੇ ਬੱਸ ਅੱਡੇ ਬੰਦ ਕਰਨੇ ਪੈਣ, ਜੇਕਰ ਇਹਦਾ ਹੱਲ ਕੋਈ ਨਾ ਹੋਇਆ ਤੇ ਅਸੀਂ ਇਹਨੂੰ ਬੰਦ ਕਰਾਂਗੇ।
ਸਰ, ਜੇ ਕਹਿੰਦੇ ਆਧਾਰ ਕਾਰਡ ਨੂੰ ਲੈ ਕੇ ਆਧਾਰ card.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.